ਸ਼੍ਰੀ ਮੁਕਤਸਰ ਸਾਹਿਬ ਤੋਂ ਕਰਤਾਰਪੁਰ ਸਾਹਿਬ ਪਾਕਿਸਤਾਨ ਜਾਣ ਵਾਲੇ ਨਗਰ ਕੀਰਤਨ ਦਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਪਹੁੰਚਣ ਤੇ ਕੀਤਾ ਗਿਆ ਭਰਵਾਂ ਸਵਾਗਤ। ਆਓ ਦਿਖਾਉਂਦੇ ਹਾਂ ਤੁਹਾਨੂੰ ਨਗਰ ਕੀਰਤਨ ਦੀਆਂ ਤਸਵੀਰਾਂ। ਤੁਸੀਂ ਵੇਖ ਰਹੇ ਹੋ Apj news Punjab.
Amritsar ਸਰੋਵਰ ਦੇ ਬਿਲਕੁਲ ਵਿਚਕਾਰ ਪੰਜਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਵੀ ਸੋਲਾਂ ਸੌ ਸਤਵੰਜਾ ਈਸਵੀ ਦੇ ਜਹਾਨ ਖਾਨ ਵਾਲੇ ਹਮਲੇ ਦੌਰਾਨ ਸ੍ਰੀ ਦਰਬਾਰ ਸਾਹਿਬ ਦੀ ਰਾਖੀ ਕਰਦੇ ਹੋਏ
ਕਰਤਾਰ ਨੂੰ ਆਪਣੇ ਹਿਰਦੇ
ਇੰਦਰਾ ਗਾਂਧੀ ਦੇ ਰਾਜ ਦੌਰਾਨ ਫੌਜਾਂ ਸ੍ਰੀ ਦਰਬਾਰ ਸਾਹਿਬ ਵੱਲ ਚੜ੍ਹ ਕੇ ਆਈਆਂ।
ਸੁਨੇਹਾ, ਗੁਰੂ ਕਿਰਪਾ ਕਰੇ।
ਗ੍ਰੰਥ ਸਾਹਿਬ, ਕਿਰਪਾ ਕਰੋ, ਇੱਥੇ ਤਾਂ ਲੋਕ ਸੁਹੀਲਾ
ਸਤਿਕਾਰਯੋਗ ਗੁਰੂ ਸਵਾਰੇ ਸਤਸੰਗੀ ਜਨੋ, ਵਾਹਿਗੁਰੂ ਜੀ ਕਾ ਖਾਲਸਾ,
ਗੁਰਬਾਣੀ ਦੇ ਰਾਹੀਂ ਮਿਲਦੀ ਹੈ ਤੇ ਇਸ ਨੇ ਤੇ ਇਹਨੂੰ ਨਰਕ ਬਣਾ ਦਿੱਤਾ।
ਧੰਨ ਗੁਰੂ ਨਾਨਕ ਦੇਵ ਪਾਤਸ਼ਾਹ
ਹਿਰਦੇ ਵਲੂੰਧਰੇ, ਇੱਥੇ ਤੇ ਧੀਆਂ ਭੈਣਾਂ ਦੀ ਅਸਮਤ ਲੁੱਟੀ ਜਾਂਦੀ ਹੈ।
ਆਪਣੇ ਜੀਵਨ ਤੇ
ਤੁਸੀਂ ਕਿਰਪਾ ਕਰੋ, ਇਸ ਅਸਥਾਨ ਨੂੰ ਇਹਨਾਂ ਅਯਾਸ਼ੀਆਂ ਤੋਂ ਮੁਕਤ ਕਰਾਉਣ ਲਈ ਸਾਨੂੰ ਸਮਰੱਥਾ ਬਖਸ਼ੋ। ਮਹੰਤ ਨਾਰਾਇਣ ਦਾਸ ਨੇ ਆਪਣੇ ਕੋਲ ਰੱਖੇ ਹੋਏ ਗੁੰਡਿਆਂ ਨੂੰ
ਜਾਣਕਾਰੀ
ਸਰਕਾਰ ਦੀ ਸ਼ਹਿ ਤੇ ਹਥਿਆਰ ਇਕੱਠੇ ਕਰਕੇ, ਗੋਲਾ ਬਾਰੂਦ ਇਕੱਠਾ ਕਰਕੇ, ਮਿੱਟੀ ਦਾ ਤੇਲ, ਲੱਕੜਾਂ ਇਕੱਠੀਆਂ ਕਰਕੇ ਇੱਕ ਸਾਜ਼ਿਸ਼ ਰਚੀ ਕਿ ਜਿਹੜਾ ਵੀ
ਚਾਹ ਵਰਤਾਈਓ ਨਾਲ। ਕਰਾ ਦੋ। ਚਾਹ ਪੀਓ, ਚਾਹ ਪੀਓ।
ਇਹ ਜੋ ਨਗਰ ਕੀਰਤਨ ਪੰਦਰਵਾਂ ਮਹਾਨ ਨਗਰ ਕੀਰਤਨ ਹੈ, ਨਰੋਲ ਸੇਵਾ ਸੰਸਥਾ ਦੇ ਵੱਲੋਂ ਅ, ਸ੍ਰੀ ਮੁਕਤਸਰ ਸਾਹਿਬ ਵੱਲੋਂ ਉਪਰਾਲਾ ਕੀਤਾ ਗਿਆ ਹੈ। ਤੇ ਗੁਰਦੁਆਰਾ ਮੁਕਤਸਰ ਸਾਹਿਬ, ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਸਤਾਈ ਫਰਵਰੀ ਨੂੰ ਆਰੰਭ ਹੋਇਆ ਸੀ ਤੇ ਪੜਾਅ ਦਰ ਪੜਾਅ ਹੁੰਦਾ ਹੋਇਆ ਛੇ ਮਾਰਚ ਨੂੰ ਕਰਤਾਰਪੁਰ ਸਾਹਿਬ ਪਾਕਿਸਤਾਨ ਜਾ ਕੇ ਇਸ ਦੀ ਜਿਹੜੀ ਹੈ ਸੰਪੂਰਨਤਾ ਹੋਣੀ ਹੈ ਤੁਸੀਂ ਦੇਖੋ, ਵੱਡੇ ਵੱਡੇ ਮਗਰ ਮਾਡਲ ਲੱਗੇ ਹੋਏ ਆ, ਅ, ਸ੍ਰੀ ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ ਅਤੇ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੇ।
ਜੀ। ਜੀ।
ਨਾਲ ਨਾਲ ਉਹਨਾਂ ਦਾ ਇਤਿਹਾਸ ਚੱਲ ਰਿਹਾ ਹੈ। ਸੰਗਤ ਨੂੰ ਜਿਹੜੇ ਸਾਡੇ ਗੁਰੂ ਧਾਮਾਂ ਦੇ ਇਤਿਹਾਸ ਦੀ ਜਿਹੜੀ ਉਹ ਵੱਡੀ ਜਾਣਕਾਰੀ ਮਿਲ ਰਹੀ ਹੈ ਔਰ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਰਸਤੇ 'ਚ ਖੜ੍ਹ ਖੜ੍ਹ ਕੇ ਸਵਾਗਤ ਕਰ ਰਹੀ ਹੈ।
ਜੀ। ਜੀ।
ਬੜੀ ਚੜ੍ਹਦੀ ਕਲਾ 'ਚ ਹੋ ਕੇ ਜਿਹੜਾ ਇਹ ਪ੍ਰੋਗਰਾਮ ਚੱਲ ਰਿਹਾ ਹੈ।
ਧੰਨਵਾਦ ਜੀ।
ਇੱਕ ਗੱਲ ਹੈਰਾਨੀ ਪੜ ਕੇ ਵੇਖੋ ਸੁਣੀਆਂ ਤੇ ਹੋ ਸੁਪਨੇ ਵਿੱਚ।